ਤਸਵੀਰਾਂ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕਿਸਾਨਾਂ ਤੇ ਪੁਲਿਸ ਦੇ ਵਿਚਾਲੇ ਜ਼ਬਰਦਸਤ ਝੜਪ ਦੇਖਣ ਨੂੰ ਮਿਲੀ ਆ। ਦਰਅਸਲ ਕਈ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਤਾਂ ਇਸ ਦੌਰਾਨ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਚੇਤਾਵਨੀ ਦਿੱਤੀ ਕਿ ਤੁਸੀਂ ਪ੍ਰਦਰਸ਼ਨ ਨਾ ਕਰੋ। ਤਾਂ ਉਸੇ ਦੌਰਾਨ ਜੋ ਕਿਸਾਨਾਂ ਦੇ ਉੱਤੇ ਇਲਜ਼ਾਮ ਲੱਗੇ ਕਿ ਕੁਝ ਵਿਦਿਆਰਥੀ ਐਕਟਿਵਾ ਤੇ ਜਾ ਰਹੇ ਸੀ, ਇੱਕ ਲੜਕਾ ਤੇ ਲੜਕੀ, ਤਾਂ ਉਹ ਟਰਾਲੀ ਟਰੈਕਟਰ ਜਿਹੜਾ ਆ ਟਰੈਕਟਰ ਵੱਜਿਆ ਉਹਨਾਂ ਦੀ ਐਕਟਿਵਾ ਦੇ ਵਿੱਚ, ਤਾਂ ਉਹ ਵਿਦਿਆਰਥੀ ਵੀ ਡਿੱਗ ਜਾਂਦੇ ਨੇ, ਉਹਨਾਂ ਦੇ ਸੱਟਾਂ ਵੀ ਲੱਗਦੀਆਂ ਨੇ। ਤਾਂ ਪੁਲਿਸ ਨੇ ਜਿਸ ਤੋਂ ਬਾਅਦ ਕਿਸਾਨਾਂ ਨੂੰ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ, ਕਹਿੰਦੇ ਗੱਡੀਆਂ ਤਿਆਰ ਖੜੀਆਂ ਨੇ ਸਾਡੀਆਂ, ਤੁਸੀਂ ਆਪਣੀਆਂ ਗ੍ਰਿਫਤਾਰੀਆਂ ਦੇ ਦਿਓ, ਤੁਸੀਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਨੇ। ਤਾਂ ਜਿਸ ਤੋਂ ਬਾਅਦ ਦੇਖੋ ਫਿਰ ਮਾਹੌਲ ਕੀ ਬਣਿਆ ਤੇ ਆਖਰ ਕਿਸਾਨ ਜਿਹੜੇ ਨੇ ਗੰਭੀਰ ਜ਼ਖਮੀ ਵੀ ਹੋਏ ਨੇ, ਸੱਟਾਂ ਲੱਗੀਆਂ, ਲਹੂ ਲੁਹਾਨ ਹੋਏ ਨੇ, ਉਹਨਾਂ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ। ਤੁਹਾਨੂੰ ਉਹ ਚੇਤਾਵਨੀ ਵੀ ਸੁਣਾਉਂਦੇ ਆ ਤੇ ਤੁਹਾਨੂੰ
ਕਿੰਨੇ ਜ਼ਖਮੀ ਹੋਏ ਆ?
ਆਪਣਾ ਬਹੁਤ ਜ਼ਿਆਦਾ ਜ਼ਖਮੀ, ਥੋੜੇ ਨਹੀਂ ਹੋਏ।
ਕਿੱਥੇ ਕਿੱਥੇ ਲੱਗੀ ਤੁਹਾਨੂੰ?
ਮੈਨੂੰ ਪੰਜ ਚਾਰ ਹੈਗੀਆਂ ਇੱਥੇ ਡੌਲੇ ਦੇ ਥੱਲੇ, ਤਿੰਨ ਚਾਰ ਪੰਜ ਸੱਤ ਡਾਂਗਾਂ ਮੈਨੂੰ ਉਸ ਤਰ੍ਹਾਂ ਵੱਜੀਆਂ, ਇੱਕ ਸਿੱਧੀ ਮਸੇ ਮਾਰੀ ਆ।
ਕਿੰਨਾਂ ਵੱਲੋਂ ਮਾਰਿਆ ਗਿਆ ਤੁਹਾਨੂੰ?
ਪੁਲਿਸ ਨੇ ਮਾਰਿਆ ਜੀ। ਪੁਲਿਸ ਨੇ ਪੁਲਿਸ ਨੇ ਖਲੋਤੀ ਟਰਾਲੀ ਘੇਰ, ਖਲੋਤੀ ਟਰਾਲੀ ਨੇ ਕੁੱਟਿਆ, ਖਲੋਤੀ ਆ।
ਕੀ ਲੱਗ ਰਿਹਾ, ਕਿਉਂ ਮਾਰਿਆ ਗਿਆ ਤੁਹਾਨੂੰ, ਕੀ ਲੱਗਦਾ?
ਲੋਕਾਂ ਦੇ ਉੱਤੇ ਟਰਾਲੀ ਵੀ ਚੜੀ ਆ ਜੀ।
ਕੋਈ ਨਹੀਂ ਟਰਾਲੀ ਜਹਾਜ਼ ਨਾਲ ਤਾਂ ਖਲੋਤੀ ਨੇ ਕੁੱਟਿਆ ਹੁਣ ਸਾਨੂੰ ਤਾਂ ਪਤਾ ਨਹੀਂ ਸਾਰੀ ਸੰਦ ਹੀ।
ਕਹਿੰਦੇ ਆ ਕਹਿੰਦੇ ਆ ਪਬਲਿਕ ਨੂੰ ਸੱਟਾਂ ਲੱਗੀਆਂ, ਟਰਾਲੀਆਂ ਚੜਾਈਆਂ।
ਬਹੁਤ ਜ਼ਿਆਦਾ ਬੰਦੇ ਕੁੱਟੇ ਹੋਰ ਵੀ।
ਕਹਿੰਦੇ ਬੱਚਿਆਂ ਦੇ ਉੱਪਰ ਟਰਾਲੀਆਂ ਚੜਾਈਆਂ ਗਈਆਂ ਇਸ ਕਰਕੇ ਕੁੱਟਿਆ ਗਿਆ।
ਕੋਈ ਕਿਸੇ ਦਿਨ ਜਿਹੜੀ ਅਸੀਂ ਨਹੀਂ ਵੇਖੀ, ਕੋਈ ਕੋਈ ਨਹੀਂ ਵੇਖੀ, ਕੋਈ ਨਹੀਂ ਵੇਖੀ ਕਿਸੇ ਦਿਨ ਜਿਹੜੀ ਖਲੋਤੀ ਟਰਾਲੀ ਕੁੱਟਿਆ।
ਕੀ ਨਾਮ
ਪੂਰਾ ਨਰਿੰਦਰ ਸਿੰਘ ਮੇਰਾ ਨਾਮ ਹੈ।
ਕਿਹੜਾ ਪਿੰਡ ਕਿਹੜਾ ਦੱਸਿਆ?
ਕੋਹਾਲੀ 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 ਕੱਢਿਆ।
ਮਾਨਯੋਗ ਕਮਿਸ਼ਨਰ ਸਾਹਿਬ, ਦੋ ਤਿੰਨ ਦਿਨ ਹੋ ਗਏ ਰਿਕੁਐਸਟ ਕਰ ਕਿ ਜਿਹੜਾ ਹਾਈ ਕੋਰਟ ਦੇ ਹੁਕਮ ਆ, ਅਸੀਂ ਸਾਨੂੰ ਪਾਲਣਾ ਕਰਾਉਣੀ ਜ਼ਰੂਰੀ ਆ ਜੋ ਹਾਈ ਕੋਰਟ ਦੀ। ਕਹਿੰਦੇ ਆ ਕਿ ਹਾਈ ਹੁਕਮ ਦੀ ਤੁਸੀਂ ਕਿਉਂ ਕਰਾਉਂਦੇ?
ਕਣਕਾਂ ਦੇ ਮਾਮਲੇ ਦੀ ਗੱਲ ਕੀਤੀ ਜਾ।
ਮੁਆਵਜ਼ੇ ਨਹੀਂ ਤੇ ਬਹਾਨੇਬਾਜ਼ੀ ਬਹਾਨੇਬਾਜ਼ੀ ਸਿੱਧਾ ਤੁਸੀਂ ਉਹ ਬੈਂਕ ਦੇ ਪਹਿਲਾਂ ਸੀ ਲੱਗੇ ਸੀ, ਉਹਦੇ ਕਰਕੇ ਅਸੀਂ ਤਿੰਨ ਦਿਨ ਕੱਲ ਬੈਂਕ ਆਏ ਸੀ, ਬੈਂਕ ਨਾਲ ਗੱਲ ਕਰ ਲਈ, ਲੇਕਿਨ ਇਹਨਾਂ ਨੂੰ ਅਸੀਂ ਕਾਲ ਕਰਦੇ ਹਾਂ, ਪ੍ਰਵਿੰਦਰ ਮੋਹਨ ਨੇ ਨਹੀਂ ਖੋਲਿਆ। ਇਹਦੇ ਚ ਮੁੰਡਾ ਉਹਨੂੰ ਕਾਲ ਕੀਤੀ, ਰਿਕੁਐਸਟ ਕੀਤੀ ਕਿ ਮੇਰੇ ਨਾਲ ਚੱਲ, ਲੇਕਿਨ ਇਹਨੇ ਇੱਕ ਨਹੀਂ ਸੁਣੀ। ਔਰ ਕਮਿਸ਼ਨਰ ਸਾਹਿਬ ਨੇ ਬੜੀ ਲੇਟ ਆਏ। ਮੈਂ ਵੇਖੋ ਨਾ ਕਿੱਡਾ ਨਿਆਣਿਆਂ ਤੇ ਮੋਟਰਸਾਈਕਲ।
ਤੁਸੀਂ ਸੁਣਿਆ ਤੇ ਤੁਸੀਂ ਤਸਵੀਰਾਂ ਦੇਖੀਆਂ ਕੀ ਹਾਲਾਤ ਨੇ ਪੂਰੇ ਪੰਜਾਬ ਦੇ ਵਿੱਚ। ਇਸੇ ਤਰੀਕੇ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ। ਕਿਸਾਨ ਜਿੱਥੇ ਵੀ ਕੋਈ ਆਮ ਆਦਮੀ ਪਾਰਟੀ ਦਾ ਲੀਡਰ ਜਾਂਦਾ ਉੱਥੇ ਪਹੁੰਚ ਜਾਂਦੇ ਨੇ, ਜਿੱਥੇ ਵੀ ਕੋਈ ਆਮ ਆਦਮੀ ਪਾਰਟੀ ਦਾ ਮੰਤਰੀ ਜਾਂਦਾ ਉੱਥੇ ਪਹੁੰਚ ਜਾਂਦੇ ਨੇ, ਜਿੱਥੇ ਵੀ ਪੰਜਾਬ ਦੇ ਮੁੱਖ ਮੰਤਰੀ ਜਾਂਦੇ ਨੇ ਉੱਥੇ ਪਹੁੰਚ ਜਾਂਦੇ ਨੇ, ਵਿਰੋਧ ਕਰਦੇ ਨੇ, ਕਹਿੰਦੇ ਸਾਡੀਆਂ ਮੰਗਾਂ ਦੇ ਵਿੱਚ ਗਲਤ ਦੱਸੋ ਕੀ ਹੈ, ਸਾਡੀਆਂ ਮੰਗਾਂ ਦੱਸੋ ਕਿਹੜੀਆਂ ਨਜਾਇਜ਼ ਨੇ, ਜੋ ਅਸੀਂ ਤੇਰਾਂ ਮਹੀਨੇ ਬਾਰਡਰਾਂ ਦੇ ਉੱਤੇ ਬੈਠੇ ਸੀ, ਪੰਜਾਬ ਦੀ ਪੁਲਿਸ ਨੇ, ਪੰਜਾਬ ਦੀ ਸਰਕਾਰ ਨੇ ਸਾਨੂੰ ਕਿਉਂ ਚੱਕਿਆ, ਕਿਉਂ ਖੰਦੇੜਿਆ, ਸਾਡੇ ਨਾਲ ਕਿਉਂ ਤਸ਼ੱਦਦ ਕੀਤਾ। ਤਾਂ ਜਦੋਂ ਜਵਾਬ ਨਹੀਂ ਮਿਲਦਾ ਫਿਰ ਵਿਰੋਧ ਦਾ ਰੂਪ ਧਾਰ ਹੋ ਜਾਂਦਾ। ਤਾਂ ਵਿਰੋਧ ਲਗਾਤਾਰ ਦੇਖਣ ਨੂੰ ਤੁਸੀਂ ਸੁਣਿਆ ਤੇ ਤੁਸੀਂ ਤਸਵੀਰਾਂ ਦੇਖੀਆਂ ਕੀ ਹਾਲਾਤ ਨੇ ਪੂਰੇ ਪੰਜਾਬ ਦੇ ਵਿੱਚ। ਇਸੇ ਤਰੀਕੇ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ। ਕਿਸਾਨ ਜਿੱਥੇ ਵੀ ਕੋਈ ਆਮ ਆਦਮੀ ਪਾਰਟੀ ਦਾ ਲੀਡਰ ਜਾਂਦਾ ਉੱਥੇ ਪਹੁੰਚ ਜਾਂਦੇ ਨੇ, ਜਿੱਥੇ ਵੀ ਕੋਈ ਆਮ ਆਦਮੀ ਪਾਰਟੀ ਦਾ ਮੰਤਰੀ ਜਾਂਦਾ ਉੱਥੇ ਪਹੁੰਚ ਜਾਂਦੇ ਨੇ, ਜਿੱਥੇ ਵੀ ਪੰਜਾਬ ਦੇ ਮੁੱਖ ਮੰਤਰੀ ਜਾਂਦੇ ਨੇ ਉੱਥੇ ਪਹੁੰਚ ਜਾਂਦੇ ਨੇ, ਵਿਰੋਧ ਕਰਦੇ ਨੇ, ਕਹਿੰਦੇ ਸਾਡੀਆਂ ਮੰਗਾਂ ਦੇ ਵਿੱਚ ਗਲਤ ਦੱਸੋ ਕੀ ਹੈ, ਸਾਡੀਆਂ ਮੰਗਾਂ ਦੱਸੋ ਕਿਹੜੀਆਂ ਨਜਾਇਜ਼ ਨੇ, ਜੋ ਅਸੀਂ ਤੇਰਾਂ ਮਹੀਨੇ ਬਾਰਡਰਾਂ ਦੇ ਉੱਤੇ ਬੈਠੇ ਸੀ, ਪੰਜਾਬ ਦੀ ਪੁਲਿਸ ਨੇ, ਪੰਜਾਬ ਦੀ ਸਰਕਾਰ ਨੇ ਸਾਨੂੰ ਕਿਉਂ ਚੱਕਿਆ, ਕਿਉਂ।